ਸਾਡੇ ਵਿੱਚ ਅੱਜ ਵੱਖ-ਵੱਖ ਪੱਤਰਕਾਰ, ਜਿਵੇਂ ਕਿ ਦਵਿੰਦਰ ਚੌਹਾਨ ਜੀ, ਕਈਆਂ ਦੇ ਮੈਂ ਨਾਮ ਵੀ ਨਹੀਂ ਜਾਣਦਾ, ਮੇਰਾ ਛੋਟਾ ਵੀਰ ਮੋਹਿਤ ਜੀ, ਪੰਜਾਬ ਕੇਸਰੀ ਤੋਂ ਰਣਵੀਰ ਜੀ, ਲਸ਼ਕਾਰਾ ਚੈਨਲ ਤੋਂ ਕੁਲਵੰਤ ਸਿੰਘ ਜੀ, ਕੁਲਵੰਤ ਗਿੱਲ ਜੀ, ਤਜਿੰਦਰ ਸਿੰਘ ਅਤੇ ਉਹਨਾਂ ਦੀ ਟੀਮ, ਰਣਵੀਰ ਪਰਾਸ਼ਰ ਜੀ, ਸੁਰਿੰਦਰ ਸ਼ਰਮਾ ਜੀ, ਦਵਿੰਦਰ ਚੌਹਾਨ ਜੀ, ਅਮਰਦੀਪ ਸਿੰਘ, ਜਗਵਿੰਦਰ ਸਿੰਘ ਅਤੇ ਜਿਨ੍ਹਾਂ ਦਾ ਮੈਂ ਨਾਮ ਨਹੀਂ ਵੀ ਲੈ ਪਾਇਆ, ਉਹਨਾਂ ਸਭ ਦਾ ਇੱਥੇ ਆਉਣ 'ਤੇ ਹਾਰਦਿਕ ਸਵਾਗਤ ਕਰਦਾ ਹਾਂ। ਬੜੇ ਬੰਦਿਆਂ ਨੇ ਮੈਨੂੰ ਇਹ ਕੁਐਸਚਨ ਪੁੱਛਿਆ ਵੀ ਸਰ, ਇਹ ਤੁਸੀਂ ਅੱਜ ਲੋੜ ਕਿਉਂ ਪਈ ਹੈ, ਇਹ ਪ੍ਰੈਸ ਕਾਨਫਰੰਸ ਕਰਨ ਦੀ ਲੋੜ ਕੀ ਪਈ ਹੈ? ਮੇਰੇ ਮੈਂਬਰ ਵੀ ਮੈਨੂੰ ਪੁੱਛਦੇ ਸੀਗੇ, ਆਹ ਦੋ ਚਾਰ ਵਿਚਾਰੇ ਮੇਰੇ ਪੱਤਰਕਾਰ ਭਾਈ ਵੀ ਪੁੱਛਦੇ ਸੀਗੇ ਵੀ ਸਰ, ਲੋੜ ਕੀ ਪਈ ਹੈ? ਅੱਜ ਤੱਕ ਕਦੇ ਨਹੀਂ ਹੋਈ। ਇਹ 5-7 ਦਿਨ ਪਹਿਲਾਂ ਮੇਰੇ ਮਨ 'ਚ ਆਇਆ ਵੀ ਕਿਉਂ ਨਾ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਵੇ। ਉਸ ਦੀ ਅੱਜ ਲੋੜ ਹੈ ਸਾਡੇ ਬੱਚਿਆਂ ਨੂੰ। ਸਾਡੇ ਸਮਾਜ 'ਚ ਇਹ ਨਹੀਂ ਪਤਾ ਵੀ ਰਮਾਇਣ ਬਾਰੇ, ਮਹਾਭਾਰਤ ਬਾਰੇ, ਸ਼ਾਸਤਰ ਸਾਡੇ ਕੀ ਹੁੰਦੇ ਨੇ, who is Ramchandra, Bharat, Shatrughan, ਉਸ ਤੋਂ ਬਾਅਦ ਕਰਨ, ਅਰਜੁਨ ਵਗੈਰਾ, ਪਾਂਡਵ, ਕੌਰਵ। ਈਵਨ ਬੱਚਿਆਂ ਨੂੰ ਪਾਂਡਵ ਹੀ ਨਹੀਂ ਪਤਾ ਵੀ ਪਾਂਡਵ ਕੌਣ ਹੈ, ਕੌਰਵ ਕੌਣ ਹੈ। ਸੋ ਮੈਂ ਵੀ ਤੁਹਾਡੇ ਰਾਹੀਂ, ਕਹਿੰਦੇ ਨੇ ਵੀ ਕਲਮ 'ਚ ਬਹੁਤ ਤਾਕਤ ਹੁੰਦੀ ਹੈ, ਐਜ਼ ਏ ਟੀਚਰ, ਟੀਚਰ 'ਚ ਵੀ ਬਹੁਤ ਤਾਕਤ ਹੁੰਦੀ ਹੈ ਔਰ ਕਲਮ 'ਚ ਵੀ ਬਹੁਤ ਤਾਕਤ ਹੁੰਦੀ ਹੈ। ਅਗਰ ਟੀਚਰ ਔਰ ਕਲਮ ਦੋਨੋਂ ਮਿਲ ਜਾਣ ਤਾਂ ਅਸੀਂ ਸਮਾਜ ਦਾ ਬਹੁਤ ਕੁਝ ਕਰ ਸਕਦੇ ਹਾਂ। ਸੋ ਤੁਹਾਡੇ ਚੈਨਲ ਜ਼ਰੀਏ ਮੈਂ ਚਾਹੁੰਦਾ ਵੀ ਜਿਹੜਾ ਸਾਡਾ ਇਹ ਮੈਸੇਜ ਹੈ, ਤੁਸੀਂ ਘਰ ਘਰ ਪਹੁੰਚਾਓ, ਤਾਂ ਕਿ ਬੱਚਿਆਂ ਨੂੰ, ਜਿਹੜੇ ਵਿਚਾਰੇ ਨਸ਼ਿਆਂ 'ਚ ਹੀ ਪਏ ਹੋਏ ਨੇ। ਅੱਜ ਕੱਲ੍ਹ ਹਰ ਇੱਕ ਪੇਰੈਂਟਸ ਦੁਖੀ ਹੈ ਵੀ ਸਾਰੇ ਬੱਚੇ ਪੜ੍ਹਦੇ ਨਹੀਂ ਹੈ, ਸਾਰਾ ਦਿਨ ਮੋਬਾਈਲਾਂ 'ਚ ਲੱਗੇ ਰਹਿੰਦੇ ਨੇ, ਇਹਨਾਂ ਨੂੰ ਕੁਛ ਨਹੀਂ ਪਤਾ, ਸੰਸਕਾਰ ਸਾਡੇ ਘਰਾਂ 'ਚ ਖਤਮ ਹੋ ਰਹੇ ਨੇ। ਈਵਨ ਅਗਰ ਘਰ 'ਚ ਪੰਜ ਮੈਂਬਰ ਹੈ ਤਾਂ 10 mobile, even on the table of dinner, dinner ਵੇਲੇ ਵੀ ਸਾਰੇ ਪੇਰੈਂਟਸ, ਉਧਰ ਰੋਟੀ ਦੀ ਵਾਰੀ ਆ ਰਹੀ ਹੈ, ਸਾਰੇ ਇਹ ਲੱਗ ਰਿਹਾ ਵੀ ਮੋਬਾਈਲ ਨਾ ਦੇਖਿਆ ਵੀ ਪਤਾ ਨਹੀਂ ਕੀ ਹੋ ਜਾਏਗਾ। ਅੱਜ ਕੱਲ੍ਹ ਇਹ ਬੜੀ ਹੈ। ਸਰ, ਮੈਂ ਨਾ ਇੱਕ ਤੁਹਾਨੂੰ ਇਹ ਇੱਥੇ ਫਰਿਆਦ ਕਰਨਾ ਚਾਹੁੰਦਾ ਹਾਂ। ਮੇਰੇ ਕੋਲ ਬੜੀਆਂ ਕੰਪਲੇਨ ਆਉਂਦੀਆਂ ਸਕੂਲ 'ਚ ਵੀ ਸਰ, ਬੱਚੇ ਮੋਬਾਈਲ ਨਹੀਂ ਛੱਡਦੇ। ਮੈਂ ਕਿਹਾ ਸਰ ਵੀ ਪੇਰੈਂਟਸ, ਮੈਂ ਦੱਸੋ ਕੀ ਕਰ ਸਕਦਾ ਵੀ ਵੱਧ ਤੋਂ ਵੱਧ ਮੈਂ ਉਹਨਾਂ ਲੈ ਕੇ ਰੱਖ ਸਕਦਾ। ਕਹਿੰਦਾ ਯਾਰ, ਤੁਸੀਂ ਲੈ ਕੇ ਰੱਖੋਗੇ ਤਾਂ ਇਹ ਸਾਡਾ ਚੱਕ ਲੈਣਗੇ। ਕਹਿੰਦਾ ਤੁਸੀਂ ਐਸਾ ਕੋਈ ਪ੍ਰਚਾਰ ਕਰੋ ਤਾਂ ਕਿ ਇਹ ਬੱਚੇ ਮੋਬਾਈਲ ਛੱਡਣ। ਨਿਰਾ ਗੰਦ ਮੰਦ ਮੋਬਾਈਲਾਂ 'ਚ ਭਰਿਆ ਹੋਇਆ, ਅੱਛੀ ਚੀਜ਼ਾਂ ਨਹੀਂ ਦੇਖਦੇ। ਇੱਕ ਵਾਰੀ ਬੇਸ਼ੱਕ ਮੈਂ ਵੀ ਹਾਂ, ਇੱਕ ਵਾਰੀ ਰੀਲ ਸ਼ੁਰੂ ਹੋ ਜਾਵੇ ਨਾ, ਘੰਟਾ, 2 ਘੰਟਾ, 3 ਘੰਟੇ ਪਤਾ ਨਹੀਂ ਲੱਗਦੀ ਹੈ। ਐਸਾ ਸਾਡਾ ਦਿਮਾਗ ਖਰਾਬ ਕਰਿਆ ਹੋਇਆ। ਗੌਰਮੈਂਟ ਵੀ ਕੁਛ ਨਹੀਂ ਕਰ ਸਕਦੀ ਕਿਉਂਕਿ ਗੌਰਮੈਂਟ ਨੂੰ ਪੈਸਾ ਚਾਹੀਦਾ। ਏਅਰਟੈਲ, ਫਲਾਣਾ ਟੈਲ, ਹਜ਼ਾਰੋਂ ਲੱਖਾਂ ਕਰੋੜ ਰੁਪਇਆ ਬਣਾ ਰਹੇ ਨੇ ਬੱਚਿਆਂ ਦਾ ਭਵਿੱਖ ਖਰਾਬ ਕਰਕੇ। ਰਹਿੰਦੀ ਖੁੰਦੀ ਕਸਰ ਸਾਡੇ ਕੋਵਿਡ ਨੇ ਖਰਾਬ ਕਰਤੀ। ਕੋਵਿਡ 'ਚ ਸਕੂਲ ਵੱਲੋਂ ਵੀ ਮੋਬਾਈਲ ਕੰਪਲਸਰੀ ਹੋ ਗਿਆ। ਕਿਆ ਕਰਿਆ ਜਾਵੇ, ਕੰਮ ਕਰਾਉਣਾ। ਔਰ ਤੁਹਾਨੂੰ ਪਤਾ ਵੀ ਕੈਸੀ ਪੜ੍ਹਾਈ ਹੋਈ ਹੈ। ਇੱਕ ਸ਼ੋਸ਼ਾ, ਮੈਂ ਵੀ ਟੀਚਰ ਹਾਂ, ਇੱਕ ਸ਼ੋਸ਼ਾਬਾਜ਼ੀ ਹੋਈ ਹੈ ਵੀ ਠੀਕ ਹੈ, 40 ਮਿੰਟ ਦਾ ਪੀਰੀਅਡ ਲੱਗ ਰਿਹਾ, ਬੱਚਿਆਂ ਨੇ ਹਾਰਡਲੀ 5 ਜਾਂ 10 ਮਿੰਟ ਪੜ੍ਹੇ, ਆਪਸ 'ਚ ਇੱਕ ਦੂਜੇ ਨਾਲ ਗਾਲਾਂ ਕੱਢ ਰਹੇ। ਸੋ ਮੈਂ ਤੁਹਾਡੇ ਚੈਨਲ ਜ਼ਰੀਏ ਇੱਕ ਬੇਨਤੀ ਕਰਦਾ ਹਾਂ ਵੀ ਤੁਸੀਂ ਜਿਹੜਾ ਮੇਰਾ ਇਹ ਮੈਸੇਜ ਹੈ, ਅੱਛੇ ਢੰਗ ਨਾਲ, ਬਹੁਤ ਸਰਲ ਔਰ ਅੱਛੇ ਢੰਗ ਨਾਲ ਆਪਣੀ ਪਬਲਿਸਿਟੀ ਕਰਾਓ, ਤਾਂ ਕਿ ਇਹ ਬੱਚੇ ਮੋਬਾਈਲਾਂ ਦਾ ਖਹਿੜਾ ਛੱਡ ਕੇ, ਜਿਹੜੇ ਬੱਚੇ ਅੱਜ ਕੱਲ੍ਹ ਸੰਸਕਾਰ ਭੁੱਲੀ ਫਿਰਦੇ ਨੇ। ਅਸੀਂ ਲੋਕ, ਸਾਡੇ ਅੱਜ ਵੀ ਟੀਚਰ ਜਾਂ ਬੜੇ ਮਿਲਦੇ, ਉਹਨਾਂ ਨੂੰ ਪੈਰੀ ਹੱਥ ਲਗਾਉਂਦੇ ਨੇ। ਤੁਸੀਂ ਦੇਖਿਆ ਹੋਣਾ, ਬੱਚੇ ਜੇ ਪੈਰੀ ਹੱਥ ਗੋਡੇ ਗੋਡੇ ਤੱਕ ਨਹੀਂ ਪਹੁੰਚਦੇ, ਉੱਪਰ ਤੱਕ ਪਹੁੰਚਦੇ ਨੇ। ਇੱਕ ਫਾਰਮੈਲਿਟੀ ਹੋ ਰਹੀ ਹੈ। ਹਾਲਾਂਕਿ ਸਿਆਣੇ ਕਹਿੰਦੇ ਨੇ ਵੀ ਤੁਸੀਂ ਜਦੋਂ ਪੈਰੀ ਹੱਥ ਲਗਾਉਂਦੇ ਨਾ, ਦੁਆਵਾਂ ਦਿਲ ਤੋਂ ਨਿਕਲਦੀਆਂ ਨੇ, ਇੱਥੋਂ ਨਿਕਲਦੀ ਹੈ। ਅਸੀਂ ਵੀ ਦੇਖਿਆ, ਸਰ ਗੁੱਡ ਮਾਰਨਿੰਗ ਜੀ, ਔਰ ਐ ਮਾਰਦਾ ਬੱਟਾ ਬੱਟ, ਠੀਕ ਹੈ ਜੀ। ਜਿਹੜੇ ਸਾਨੂੰ ਪੈਰੀ ਹੱਥ ਲਗਾਉਂਦੇ, ਅਸੀਂ ਉਹਨੂੰ ਜੱਫੀ ਪਾ ਕੇ ਮਿਲਦੇ ਨੇ ਵੀ ਆਸ਼ੀਰਵਾਦ ਦਿਲ ਤੋਂ ਨਿਕਲਦਾ ਹੈ। ਸੋ ਤੁਹਾਡੇ ਜਿੰਨੇ ਵੀ ਕੁਐਸਚਨ ਆਉਣਗੇ, ਅਸੀਂ ਆਨਸਰੇਬਲ ਹੈ। ਬਟ ਮੈਂ ਆਪਣੀ ਲਾਈਫ 'ਚ ਇਹ ਫਸਟ ਟਾਈਮ ਅਸੀਂ ਮੀਟ ਕਰ ਰਹੇ ਹਾਂ, ਥੋੜ੍ਹੀ ਜਿਹੀ ਮੈਨੂੰ ਝਿਜਕ ਵੀ ਹੈ, ਬਟ ਤੁਸੀਂ ਸਾਰੇ ਮੇਰੇ ਭਾਈ ਹੋ, ਕੋਈ ਝਿਜਕ ਨਹੀਂ ਹੈ। ਤੁਸੀਂ ਐਸਾ ਸੁਖਾਵਾਂ ਮਾਹੌਲ ਬਣਾਇਓ ਤਾਂ ਕਿ ਜਿਹੜੇ ਤੁਹਾਡੇ ਕੁਐਸਚਨ ਹੈ, ਅਸੀਂ ਉਸ ਅੱਛੇ ਢੰਗ ਨਾਲ ਉਹਨਾਂ ਦਾ ਆਨਸਰ ਦੇ ਸਕੀਏ ਔਰ ਇੱਕ ਪਬਲਿਕ 'ਚ ਇੱਕ ਅੱਛਾ ਸਾਡਾ ਮੈਸੇਜ ਜਾਵੇ ਵੀ ਯਾਰ ਤੁਸੀਂ ਵੀ ਖੁਸ਼ ਹੋ ਵੀ ਅਸੀਂ ਉੱਥੇ ਪ੍ਰੈਸ ਮੀਟ ਕਰੀ ਸੀ, ਵੀ ਵਾਕਈ ਉਸ ਕਲੱਬ ਨੇ ਬਹੁਤ ਅੱਛੀ ਪ੍ਰੈਸ ਮੀਟ ਕਰਾਈ ਹੈ। ਸੋ ਤੁਹਾਡਾ ਸਾਰੇ ਧਿਆਨ ਦੇ ਮੈਂ ਆਪਣੇ ਵੱਲੋਂ ਔਰ ਪ੍ਰਧਾਨ ਜੀ ਵੱਲੋਂ ਸਵਾਗਤ ਕਰਦਾ। Thank you very much.
ਸਤਿ ਸ਼੍ਰੀ ਅਕਾਲ ਸਰ, ਮੈਂ ਹਰਪ੍ਰੀਤ ਕੌਰ, 5 dariya news ਤੋਂ। 40 ਸਾਲ ਹੋ ਚੁੱਕੇ ਨੇ kharar ਦੇ ਵਿੱਚ ਰਾਮਲੀਲਾ ਲੱਗਦੀ ਨੂੰ, ਇਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਡਮ, ਬਹੁਤ ਤੁਸੀਂ ਅੱਛਾ ਕੁਐਸਚਨ ਪੁੱਛਿਆ। 40 ਸਾਲ, I am and my colleague Prem Prakash Sharma ji, ਮੇਰੇ ਘਰ ਦੇ ਕੋਲ ਇੱਕ ਛੋਟੀ ਸਟੇਜ ਹੈ 6 ਬਾਈ 6। ਮੈਨੂੰ ਹਲੇ ਵੀ ਯਾਦ ਆ, 1984, that was started by my father, late my father, late Shri Ved Prakash Gupta ji. ਅਸੀਂ ਇੱਕ ਸਾਲ ਉੱਥੇ ਰਾਮਲੀਲਾ ਕੀਤੀ। ਉਸ ਤੋਂ ਬਾਅਦ 2-4 ਸਾਲ ਪੁਰਾਣਾ ਸਕੂਲ ਹੈ ਸਾਡਾ ਟੈਗੋਰ ਨਿਕੇਤਨ ਵਾਲਾ, ਉੱਥੇ ਸ਼ੁਰੂ ਕੀਤੀ। ਉਸ ਤੋਂ ਬਾਅਦ ਲਾਸਟ 30 ਇਅਰਸ ਤੋਂ ਅਸੀਂ ਇੱਥੇ ਸ਼ੁਰੂ ਕਰ ਰਹੇ ਹਾਂ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਤੁਸੀਂ ਪ੍ਰਭੂ ਰਾਮ ਨਾਲ ਜੁੜੋ, ਤੁਹਾਡੇ ਕੰਮ ਆਪ ਹੀ ਹੋ ਜਾਣਗੇ। ਜਿੰਨੇ ਸਾਡੇ ਮੈਂਬਰ ਬੈਠੇ ਨੇ, ਮੈਂ ਕਹਿਣਾ ਨਹੀਂ ਚਾਹੁੰਦਾ, ਜਿਨ੍ਹਾਂ ਲੋਕਾਂ ਨੂੰ ਸਾਡਾ ਪਾਸਟ ਪਤਾ ਹੈ, ਅੱਜ ਸਾਡਾ ਉਹਨੂੰ ਪ੍ਰੈਜ਼ੈਂਟ ਵੀ ਪਤਾ ਹੈ। ਮੈਂ ਤਾਂ ਤੁਹਾਡੇ ਚੈਨਲ ਜਰੀਏ ਸਾਰੇ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਦਾ ਵੀ ਤੁਸੀਂ ਸਾਡਾ ਸਹਿਯੋਗ ਦਿਓ, ਤੁਸੀਂ ਸਾਡੇ ਮੈਂਬਰ ਬਣੋ, ਕਿਉਂਕਿ ਇੱਥੇ ਇਹੀ ਇੱਕ ਰਾਮਲੀਲਾ ਹੈ, ਬਾਕੀ ਹੋਰ ਵੀ ਹੋਣਗੀਆਂ। ਤੁਸੀਂ ਜਦ ਮਰਜ਼ੀ ਆ ਕੇ ਚੈੱਕ ਕਰ ਲਿਓ, ਇੱਥੇ ਸ਼ੁੱਧ ਔਰ ਸਵੱਛ ਰਾਮਲੀਲਾ ਹੁੰਦੀ ਹੈ, ਕੋਈ ਵੀ ਅਸ਼ਲੀਲ ਗਾਣਾ ਇੱਥੇ ਨਹੀਂ ਗਾਇਆ ਜਾਂਦਾ। ਤੁਸੀਂ ਬੜਾ ਵਧੀਆ ਕੁਐਸਚਨ ਪੁੱਛ, ਤੁਸੀਂ ਵੀ ਆ ਕੇ ਮੈਡਮ ਜ਼ਰੂਰ ਸਾਡੀ ਰਾਮਲੀਲਾ ਦੇਖਿਓ ਔਰ ਚੈੱਕ ਕਰਿਓ, ਔਰ ਤੁਹਾਡੇ ਜਿੰਨੇ ਵੀ ਕੋਈ ਕੰਪਲੇਂਟਸ ਹੋਣਗੀਆਂ, they are most welcome. ਅਗਰ ਸਾਡੀ ਕੋਈ ਕਮੀ ਪੇਸ਼ੀ ਹੋਏਗੀ, we will accept gracefully. Thank you very much.
Sir, ਅੱਜ ਪ੍ਰੈੱਸ ਕਾਨਫਰੰਸ ਰੱਖੀ ਗਈ ਹੈ, ਪੱਤਰਕਾਰ ਸਾਰੇ ਸੱਦੇ ਗਏ ਨੇ, ਕਾਹਦੇ ਵਾਸਤੇ ਜਿਹੜਾ ਇਹ ਰੱਖੀ ਗਈ ਸੀ ਅੱਜ ਪ੍ਰੈੱਸ ਕਾਨਫਰੰਸ?
ਮੈਡਮ, ਤੁਸੀਂ ਬੜਾ ਵਧੀਆ ਮੈਨੂੰ ਕੁਐਸਚਨ ਪੁੱਛਿਆ। ਅਸੀਂ ਪਿਛਲੇ 3-4 ਸਾਲ ਤੋਂ ਇਹ ਵਿਚਾਰ ਕਰ ਰਹੇ ਸੀਗੇ, ਪਰ ਮੈਂ ਮਹਿਸੂਸ ਕਰਦਾ ਹਾਂ ਵੀ ਇਹ ਮੈਸੇਜ ਪੇਰੈਂਟਸ ਔਰ ਬੱਚਿਆਂ ਤੱਕ ਜਾਣਾ ਚਾਹੀਦਾ ਹੈ। ਅੱਜ ਕੱਲ੍ਹ ਹੋ ਕੀ ਰਿਹਾ ਹੈ ਵੀ ਪੇਰੈਂਟਸ ਕੋਲ ਬੱਚਿਆਂ ਲਈ ਟਾਈਮ ਨਹੀਂ ਹੈ ਔਰ ਬੱਚਿਆਂ ਕੋਲ ਪੇਰੈਂਟਸ ਲਈ ਟਾਈਮ ਨਹੀਂ ਹੈ। ਅੱਜ ਕੱਲ੍ਹ ਸਾਰੇ ਆਪਣਾ ਆਪਣਾ ਜਿਸ ਤਰ੍ਹਾਂ ਕਿ ਤਾਣਾ ਬਾਣਾ ਉਲਝਿਆ ਹੋਇਆ ਆ। ਅਸੀਂ ਤੁਹਾਡੇ ਚੈਨਲ ਜ਼ਰੀਏ ਸਾਰੇ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਆਪਣਾ 10 ਮਿੰਟ ਲਈ ਬੇਸ਼ੱਕ ਰੋਜ਼ ਜਾਂ ਕਦੇ ਕਦਾਈ ਆਪਣੀ ਫੈਮਲੀਆਂ ਸਮੇਤ, ਆਪਣੇ ਬੱਚਿਆਂ ਸਮੇਤ ਜ਼ਰੂਰ ਸਾਡੀ ਰਾਮਲੀਲਾ ਦੇਖਣ ਆਓ। ਤੁਸੀਂ ਮੈਨੂੰ ਇੱਕ ਕੁਐਸਚਨ ਪੁੱਛਿਆ ਵੀ ਅੱਜ ਕਿਉਂ ਲੋੜ ਪਈ ਹੈ, ਵੀ ਇਹ ਪ੍ਰੈਸ ਵਾਰਤਾ ਕਰਨ ਦੀ ਕਿਉਂ ਲੋੜ ਪਈ ਹੈ। ਮੈਂ ਮਹਿਸੂਸ ਕਰਦਾ ਕਿਉਂਕਿ ਮੈਂ ਇੱਕ ਟੀਚਰ ਹਾਂ, ਮੇਰਾ ਸਕੂਲ ਹੈ, ਮੇਰੇ ਕੋਲ ਡੇਲੀ ਇਹ ਕੰਪਲੇਂਟ ਆ ਰਹੀ ਹੈ ਵੀ ਸਰ ਬੱਚੇ ਪੜ੍ਹਦੇ ਨਹੀਂ ਹੈ, ਬੱਚੇ ਸੰਸਕਾਰ ਭੁੱਲ ਗਏ, ਕੋਈ ਗੁੱਡ ਮਾਰਨਿੰਗ ਨਹੀਂ, ਕੋਈ ਨਮਸਤੇ ਨਹੀਂ, ਕੋਈ ਰਾਮ ਰਾਮ ਜੀ ਨਹੀਂ, ਸਾਰਾ ਦਿਨ ਬੱਚੇ ਮੋਬਾਈਲ ਹੀ ਲੱਗੇ ਨੇ। ਮੈਂ ਕਿਹਾ ਦੱਸੋ ਵੀ ਮੈਡਮ ਵੀ ਦੱਸੋ ਮੈਂ ਕੀ ਕਰ ਸਕਦਾ? ਫਿਰ ਤੁਸੀਂ ਇਹਦਾ ਮੋਬਾਈਲ ਖੋਹ ਕੇ ਰੱਖ ਲਓ। ਮੈਂ ਕਿਹਾ ਜੀ ਮੈਂ ਕਿੰਨੇ ਕੁ ਮੋਬਾਈਲ ਖੋਹ ਕੇ ਰੱਖਣਾ? ਅਸੀਂ ਤਾਂ ਇਹੀ ਕਹਿ ਸਕਦੇ ਹਾਂ ਵੀ ਤੁਸੀਂ ਚੈੱਕ ਕਰੋ, ਬੱਚਿਆਂ ਨੂੰ ਫੋਨ ਨਾ ਦਿਓ। ਅੱਜ ਕੱਲ੍ਹ ਜਿਸ ਤਰ੍ਹਾਂ ਹੁਣ ਰਮਾਇਣ ਚੱਲ ਰਹੀ ਹੈ, ਈਵਨ ਮੇਰੇ ਸਕੂਲ 'ਚ ਵੀ ਅਸੀਂ ਡੇਲੀ ਬੱਚਿਆਂ ਨੂੰ ਗਾਈਡ ਕਰਦੇ ਹਾਂ ਔਰ ਬੱਚਿਆਂ ਨੂੰ ਕਹਿੰਦੇ, ਬੱਚੇ ਆਉਂਦੇ ਵੀ ਹੈ, ਐਸੀ ਗੱਲ ਨਹੀਂ ਵੀ ਨਹੀਂ ਆਉਂਦੇ, ਬਟ ਜਿਹੜੇ ਬੱਚੇ ਮੇਰੇ ਸਕੂਲ ਦੇ ਜਾਂ ਸ਼ਹਿਰ ਦੇ ਬੱਚੇ ਨਹੀਂ ਆ ਰਹੇ ਜਾਂ ਪੇਰੈਂਟਸ ਨਹੀਂ ਆ ਰਹੇ, ਜਿਸ ਤਰ੍ਹਾਂ ਸਾਡਾ ਕੱਲ੍ਹ ਸੀਤਾ ਹਰਨ ਦਾ ਸੀਨ ਹੈ, ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਹੈ ਵੀ ਸੀਤਾ, ਅੱਧਿਆਂ ਤੋਂ ਸੀਤਾ ਹਰਨ ਬਾਰੇ ਨਹੀਂ ਪਤਾ ਹੋਣਾ ਵੀ ਸੀਤਾ ਹਰਨ ਦਾ ਮਤਲਬ ਕੀ ਹੈ, ਵੀ ਰਾਵਣ ਕੌਣ ਸੀਗਾ, ਸੀਤਾ ਕੌਣ ਹੈ, ਪਤਾ ਨਹੀਂ ਹੈ ਜੀ, ਹੈ ਨਾ। ਬੜੀ ਦੇਖੋ ਐਜ਼ ਏ ਹਿੰਦੂ ਬੜੀ ਔਡ ਜਿਹਾ ਲੱਗਦਾ ਹੈ ਜਦ ਬੱਚੇ ਨੂੰ ਇਹ ਨਹੀਂ ਪਤਾ ਰਾਮ, ਲక్ష్ਮਣ, ਸੀਤਾ, ਭਰਤ, ਸ਼ਤਰੂਘਨ ਕੌਣ ਕੌਣ ਸੀ। ਥੋੜ੍ਹਾ ਜਿਹਾ ਬੱਚੇ ਨੂੰ ਰਾਮ ਬਾਰੇ ਤਾਂ ਪਤਾ।
ਲੱਗਦਾ ਵੀ ਫੈਮਿਲੀ ਦਾ ਵੀ ਕਿਤੇ ਨਾ ਕਿਤੇ ਇਸ ਵਿੱਚ ਹੱਥ ਆ।
ਫੈਮਿਲੀ ਮੈਨ ਤੁਸੀਂ ਇਹ ਦੇਖੋ, at the time of dinner family ਕੋਲ ਟਾਈਮ ਹੀ ਨਹੀਂ ਹੈ ਬੱਚੇ ਨੂੰ ਟਾਈਮ ਦੇਣ ਦਾ। ਸਾਰੇ ਆਪਣੇ ਆਪਣੇ ਮੋਬਾਈਲ ਵਿੱਚ, ਪਤਾ ਨਹੀਂ ਮੋਬਾਈਲ ਵਿੱਚ ਤੁਸੀਂ ਸਾਰਾ ਸਾਰਾ ਦਿਨ ਤੁਸੀਂ ਆਪਣਾ ਬਿਜ਼ੀ ਰਹਿੰਦੇ ਹੋ। ਘੱਟੋ ਘੱਟ 10 ਮਿੰਟ ਤਾਂ ਆਪਣੇ ਪਰਿਵਾਰ ਨੂੰ, ਬੱਚਿਆਂ ਨੂੰ ਦੇ ਦਿਓ। ਸਾਰੇ ਹੀ ਲੱਗੇ ਹੋਏ ਨੇ ਵੀ ਪਤਾ ਨਹੀਂ ਸਾਰਾ ਬਿਜ਼ਨਸ 10 ਮਿੰਟ 'ਚ ਹੀ ਕਰਨਾ ਵੀ ਘੱਟ। ਮੈਂ ਤੁਹਾਡੇ ਚੈਨਲ ਜ਼ਰੀਏ ਸਾਰੇ ਸ਼ਹਿਰ ਨਿਵਾਸੀਆਂ ਨੂੰ, ਜਿੱਥੇ ਜਿੱਥੇ ਤੱਕ ਵੀ ਤੁਹਾਡੇ ਚੈਨਲ ਦੀ ਆਵਾਜ਼ ਜਾ ਰਹੀ ਹੈ, ਵੀ ਘੱਟੋ ਘੱਟ ਦੁਪਹਿਰੇ ਔਰ ਰਾਤ ਨੂੰ, ਜਾਂ ਦੁਪਹਿਰੇ ਔਰ ਰਾਤ ਨੂੰ ਤਾਂ ਘੱਟੋ ਘੱਟ ਇੱਕ ਟਾਈਮ ਮਿਲ ਕੇ ਜ਼ਰੂਰ ਰੋਟੀ ਖਾਓ ਇਕੱਠੇ ਬੈਠ ਤੁਸੀਂ ਉੱਥੇ ਸਾਰੇ ਫੈਮਿਲੀ ਇਸ਼ੂਸ ਜੋ ਵੀ ਆਲੇ ਦੁਆਲੇ ਹੋ ਰਿਹਾ ਉਹਦੇ ਬਾਰੇ ਤੁਸੀਂ ਜ਼ਰੂਰ ਡਿਸਕਸ ਕਰੋ।